ਅਮਰਸਰ ਦੇ ਮੌਨੀ ਇਲਾਕੇ ਵਿੱਚ ਇੱਕ ਸਿੱਖ ਨੌਜਵਾਨ ਦੀ ਕੁਝ ਅਣਸੱਤੇ ਵਿਅਕਤੀਆਂ ਵੱਲੋਂ ਤੇਜ਼ ਹਥਿਆਰਾਂ ਨਾਲ ਹੱਤਿਆ ਕਰ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਸਿੱਖ ਨੌਜਵਾਨ ਜਿਹਦਾ ਉਮਰ 22 ਸਾਲ ਹੈ ਪੀਜੀ ਵਿੱਚ ਅਨੇ ਪਤਨੀ ਨਾਲ ਰਹਿੰਦਾ ਸੀ ਪੁਲਿਸ ਨੇ ਮੌਕੇ ਤੇ ਪੁੱਜ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਇਹ ਨਹੀਂ ਪਤਾ ਲੱਗ ਸਕਿਆ ਕਿ ਕਤਲ ਕਰਨ ਦਾ ਕੀ ਕਾਰਨ ਸੀ 5 ਤਰੀਕ ਨੂੰ ਸ਼ਾਮ ਨੂੰ ਕਰੀਬ 4:30-5 ਵਜੇ ਕਿੰਸੀਡੈਂਟ ਰਿਪੋਰਟ ਹੋਈ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਸਿੰਘ ਜਿਹੜਾ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ ਜਿਸ ਤੇ ਉਸ ਦੀ ਘਰ ਵਾਲੀ ਬਲਜਿੰਦਰ ਕੌਰ ਦੇ ਬਿਆਨ ਦੇ ਉੱਤੇ ਸਾਡੇ ਵੱਲੋਂ ਮਕਦਮਾ ਨੰਬਰ 60 ਅੰਡਰ ਸੈਕਸ਼ਨ 313 324 1991 ਤੇ 190 ਬੀ ਰਸਤੇ ਵਿੱਚ ਜਿਹੜਾ ਦਰਜ ਕੀਤਾ ਗਿਆ ਇਹ ਜਿਹੜਾ ਦੋਵਾਂ ਮੀਆਂ ਬੀਵੀ ਜਿਹੜੇ ਐ ਇਥੇ ਮੋਣੀਪਾਰਕ ਦੇ ਵਿੱਚ ਇੱਕ ਕਿਰਾਏ ਦੇ ਉੱਤੇ ਬੀਜੀ ਦੇ ਵਿੱਚ ਰਹਿ ਰਹੇ ਸਨ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮਕਦਮਾ ਰਜਿਸਟਰ ਕਰਕੇ ਜਿਹੜਾ ਇਸ ਦੀ ਇਸ ਨੂੰ ਟ੍ਰੇਸ ਕਰਨ ਲਈ ਸਾਡੇ ਵੱਲੋਂ ਉਪਰਾਲੇ ਕੀਤੇ ਗਏ ਜਿਸ ਦੇ ਵਿੱਚ ਜਿਸ ਗੱਡੀ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਅੰਜਾਮ ਕੀਤੀ ਗਈ ਉਹ ਗੱਡੀ ਆਇਡੈਂਟੀਫਾਈ ਕੀਤੀ ਗਈ ਪਲੱਸ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ ਉਹ ਸਾਰੇ ਆਇਡੈਂਟੀਫਾਈ ਕਰ ਲਏ ਗਏ ਨੇ ਜਿਨ੍ਹਾਂ ਨੂੰ ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ